ਸਾਡੇ ਤੂਤਾਂ ਵਾਲਾ ਖੂਹ ਹੁੰਦਾ ਸੀ, ਉੱਥੇ ਤਾਸ਼ ਚੱਲਦੀ ਸੀ। ਫਿਰ ਜੇ ਜਿੱਤ ਹਾਰ ਫਿਰ ਬੋਤਲਾਂ ਦੀ ਸ਼ਰਤ ਲੱਗਦੀ ਸੀ। ਤੇ ਮੈਨੂੰ ਲੱਗਦਾ ਮੈਂ ਤਾਂ ਬਹੁਤ ਸਾਲ ਸ਼ਰਾਬ ਢੋਈ ਆ, ਫਿਰ ਮੈਂ ਤਾਂ ਪੀਣ ਨਹੀਂ ਲੱਗਿਆ। ਸਹਿਜ ਲੈ ਲਓ ਤਾਂ ਫਿਰ ਕੁਛ ਵੀ ਨਹੀਂ। ਬਹੁਤ ਜ਼ਿਆਦਾ ਖੁਸ਼ੀ ਮਨਾ ਲੈਣੀ ਕਿਸੇ ਚੀਜ਼ ਦੀ, ਉਹ ਵੀ ਕੋਈ ਬਹੁਤੀ ਚੰਗੀ ਨਹੀਂ ਹੁੰਦੀ। ਬਹੁਤ ਜ਼ਿਆਦਾ ਦੁੱਖ ਵੀ ਨਹੀਂ। ਨਿਊਟਰਲ ਰਹੋਗੇ ਤਾਂ ਅੱਛੇ ਰਹੋਗੇ। ਸਾਡੇ ਤਾਂ ਹੁਣ ਟੀਵੀ ਟੂਵੀ ਦਾ ਵੀ ਘਟਦਾ ਜਾਂਦਾ ਚੱਲਣ, ਤਾਂ YouTube ਹੀ ਰਹਿ ਗਈ।
ਹੂੰ।
ਤੁਹਾਡੀ ਮਰਜ਼ੀ ਹੈ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਨਹੀਂ। ਇਹ ਹੁਣ ਆਡੀਅੰਸ ਦੇ ਹੱਥ ਕੰਟਰੋਲ ਹੈ। ਮੈਨੂੰ ਨਹੀਂ ਲੱਗਦਾ ਵੀ 10ਵੀਂ ਤੋਂ ਬਾਅਦ ਪਿੰਡ ਦਾ ਕੋਈ ਮੁੰਡਾ ਕਹਿੰਦਾ ਵੀ ਮੈਂ ਇੱਥੇ ਆਹ ਕਰੂੰਗਾ, ਉਹ ਕਹਿੰਦਾ ਨਾ ਬਾਹਰ ਹੀ ਜਾਣਾ ਮੈਂ ਤਾਂ ਬਾਈ।
ਇਹਨਾਂ ਸਟੂਡੈਂਟਸ ਨੂੰ ਜਿਹੜੇ ਪੰਜਾਬ ਤੋਂ ਆਏ ਨੇ, ਉਹਨੂੰ ਕੀ ਕਹਿਣਾ ਚਾਹੋ?
ਬਸ ਪੜ੍ਹਾਈ ਕਰੋ, ਜਿਹੜੇ ਕੰਮ ਲਈ ਆ ਉਹ ਜ਼ਰੂਰੀ ਹੈ।
ਹੂੰ।
ਕਾਰਾਂ ਤਾਂ ਬਾਅਦ ਚ ਵੀ ਲੈ ਹੋ ਜਾਣਗੀਆਂ।
ਪਹਿਲਾਂ ਨਾਲੋਂ ਤੁਸੀਂ ਜ਼ਿਆਦਾ ਰਿਸ਼ਟ ਪੁਸ਼ਟ ਲੱਗਦੇ ਹੋ, ਤੁਹਾਡੀ ਜਿਹੜੀ ਫਿਟਨੈਸ ਤੇ ਕਾਫੀ ਜ਼ੋਰ ਲੱਗਦਾ।
ਤੁਰੀ ਜਾਂਦਾ ਹੁਣ ਮੈਂ, ਖਾਸਾ ਟਾਈਮ ਲਾ ਦਿੰਦਾ ਸਵੇਰ ਸ਼ਾਮ।
ਰੈਗੂਲਰ ਜਿਮ ਚੱਲਦਾ ਰਹਿੰਦਾ ਜਦੋਂ ਤੁਸੀਂ?
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਬਣਾਇਆ ਸਟੂਡੀਓ ਦੇ ਵਿੱਚ ਹੀ ਜਿੰਮ ਹੈ ਜੀ। ਸਾਡੇ ਉੱਥੇ ਪੋਲੂਸ਼ਨ ਖਾਸਾ ਅੰਦਰ ਗਰਦਾ ਗਿਆ ਹੁੰਦਾ ਨਾ, ਇੱਥੇ ਆ ਕੇ ਤਾਂ ਅਸੀਂ ਲੰਬੇ ਸਾਹ ਲੈਂਦੇ ਹਾਂ।
ਹਾਂਜੀ।
ਉਹ ਕੁੜੀ ਜ਼ੁੰਬਾ ਕਰਦੀ ਐ, ਮੁੰਡਾ ਸਰਕਟ ਕਰਦਾ ਏ।
Babbu Maan ਇੱਕ ਯੂਨੀਕ ਸਿੰਗਰ ਹੈ। ਤੁਸੀਂ ਉਹਨਾਂ ਦੇ ਬਹੁਤ ਸਾਲਾਂ ਤੋਂ ਗੀਤ ਸੁਣਦੇ ਆ ਰਹੇ ਹੋ। ਸਾਉਣ ਦੀ ਝੜੀ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਗੀਤਾਂ ਦੀ ਭਰਮਾਰ ਰਹੀ ਔਰ ਹਰ ਕਿਸਮ ਦੇ ਉਹਨਾਂ ਨੇ ਗੀਤ ਗਾਏ ਨੇ। ਵਰਸੇਟਾਈਲ ਸਿੰਗਰ ਹੈ Babbu Maan, ਲੇਕਿਨ ਜੇ ਮੈਂ ਬਾਕੀ ਸਿੰਗਰਸ ਨਾਲ ਮਿਲਾ ਕੇ ਦੇਖਦਾ, ਸਿਰਫ ਗੀਤ ਸੰਗੀਤ ਤੱਕ ਸੀਮਿਤ ਨਾ ਹੋਣਾ, ਪੋਲੀਟੀਕਲੀ ਕੌਂਸ਼ੀਅਸ ਸਿੰਗਰ ਥੋੜ੍ਹੇ ਹੀ ਨੇ ਔਰ ਖਾਸ ਤੌਰ ਤੇ ਜਿਹੜੇ ਹੈਗੇ ਵੀ ਆ ਉਸ ਨੂੰ ਗੀਤਾਂ 'ਚ ਤਬਦੀਲ ਨਹੀਂ ਕਰਦੇ। Babbu Maan ਦੀ ਇਹ ਖੂਬੀ ਰਹੀ ਕਿ ਉਹਦੇ ਆਲੇ ਦੁਆਲੇ ਕੀ ਹੋ ਰਿਹਾ ਹੈ, ਕੀ ਵਾਪਰ ਰਿਹਾ ਹੈ, ਕਿਸਾਨਾਂ ਦੀ ਗੱਲ ਚੱਲ ਰਹੀ ਹੈ, ਪੁਲਿਸ ਦੀ ਗੱਲ ਚੱਲ ਰਹੀ ਹੈ, ਕੀ ਪਿੰਡਾਂ ਵਿੱਚ ਪਹਿਰੇ ਲੱਗ ਰਹੇ ਹਨ। ਸ਼ੁਰੂ ਤੋਂ ਲੈ ਕੇ ਹੁਣ ਤੱਕ ਗੱਲ ਸਿਰਫ ਰੋਮਾਂਟਿਕ ਗੀਤਾਂ ਤੱਕ ਸੀਮਿਤ ਨਹੀਂ। ਸੋ ਮਨੁੱਖੀ ਸੁਭਾਅ ਦੀਆਂ ਤਬਦੀਲੀਆਂ ਤੋਂ ਲੈ ਕੇ ਨਿਜ਼ਾਮ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਉਸ ਦੇ ਬਾਰੇ ਲਿਖ ਸਕਣਾ, ਗਾ ਸਕਣਾ, ਪਾਪੂਲਰਾਈਜ਼ ਕਰ ਸਕਣਾ, ਗਲਤ ਫਹਿਮੀਆਂ ਤੇ ਅੰਧ ਵਿਸ਼ਵਾਸ ਨੂੰ ਦੂਰ ਕਰ ਸਕਣਾ। ਸੋ ਇਸ ਤਰ੍ਹਾਂ ਦਾ ਕੰਮ ਵੀ ਸਾਈਡ ਬਾਈ ਸਾਈਡ ਚੱਲਦਾ ਰਿਹਾ। Babbu Maan ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ, ਤੁਹਾਨੂੰ ਵੀ ਫਤਿਹ।
ਫਤਿਹ ਜੀ। ਪਹਿਲਾਂ ਤਾਂ ਤੁਸੀਂ ਦੱਸੋ ਵੀ ਪਹਿਲਾਂ ਨਾਲੋਂ ਤੁਸੀਂ ਜ਼ਿਆਦਾ ਰਿਸ਼ਟ ਪੁਸ਼ਟ ਲੱਗਦੇ ਹੋ, ਤੁਹਾਡੀ ਜਿਹੜੀ ਫਿਟਨੈਸ ਤੇ ਕਾਫੀ ਜ਼ੋਰ ਲੱਗਦਾ।
ਇੱਕ ਆਪਣੇ ਪੁਰਾਣੇ ਸੱਜਣ ਹੈ, ਉਹਨਾਂ ਨਾਲ ਕੋਈ ਫਿਲਮ ਦਾ ਸੀ ਪ੍ਰੋਜੈਕਟ, ਕਾਫੀ ਦੇਰ ਤੋਂ ਸੀ ਉਹ।
ਅੱਛਾ।
ਪਿਛਲੀ ਫਿਲਮ ਥੋੜ੍ਹੀ ਜਿਹੀ ਲੇਟ ਪੂਰੀ ਹੋਈ।
ਹੂੰ
ਇਹ ਮੇਰੇ ਖਿਆਲ ਟਾਈਮ ਪੀਰੀਅਡ ਫਿਲਮ ਹੈ, ਆਰਮੀ ਮੈਨ ਦੀ ਕਹਾਣੀ ਹੈ। ਫਿਰ ਆਰਮੀ ਮੈਨ ਖਾਸਾ ਪਤਲਾ ਚਾਹੀਦਾ ਸੀ, ਕਿਉਂਕਿ ਪੁਰਾਣੀਆਂ ਜਦੋਂ ਆਪਾਂ ਫੋਟੋਆਂ ਵੇਖਦੇ ਹਾਂ ਨਾ, ਤਾਂ ਇੱਦਾਂ ਚੌੜਾ ਮੋਢੇ ਜ਼ਿਆਦਾ ਫੌਜਾਂ 'ਚ ਹੈ ਨਹੀਂ ਸੀ, ਉਹ ਪਤਲੇ ਜ਼ਿਆਦਾ ਸੀ, ਕਿਉਂਕਿ ਤੁਰਨਾ ਬਹੁਤ ਪੈਂਦਾ ਸੀ।
ਹੂੰ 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 ਹੂੰ
ਉਸੇ ਕਰਕੇ ਫਿਰ ਤੁਰੀ ਜਾਂਦਾ ਹੁਣ ਮੈਂ, ਖਾਸਾ ਟਾਈਮ ਲਾ ਦਿੰਦਾ ਸਵੇਰ ਸ਼ਾਮ।
ਹੂੰ ਹੂੰ ਹੋਰ ਵੀ?
ਜਿੰਮ ਵੀ ਛੱਡਤਾ ਜੀ, ਹਾਂ, ਕਿਉਂਕਿ ਹੁਣ 3-4 ਮਹੀਨੇ ਜਿੰਮ ਨਹੀਂ ਕਰਾਂਗੇ, ਕਿਉਂਕਿ ਉਦੋਂ ਬਾਡੀ ਉਸ ਤਰ੍ਹਾਂ ਦੀ ਨਹੀਂ ਸੀ ਹੁੰਦੀ ਜਿੰਮ ਵਾਲੀ।
ਅੱਛਾ, ਵਰਨਾ ਰੈਗੂਲਰ ਜਿਮ ਚੱਲਦਾ ਰਹਿੰਦਾ ਜਦੋਂ ਤੁਸੀਂ?
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਬਣਾਇਆ ਸਟੂਡੀਓ ਦੇ ਵਿੱਚ ਹੀ ਜਿੰਮ ਹੈ ਜੀ, ਉੱਤੇ ਜਿੰਮ ਹੈ, ਉਹਦੇ ਉੱਤੇ ਸਟੂਡੀਓ ਹੈ।
ਹੂੰ ਹੂੰ। ਅੱਛਾ, ਹੁਣ ਖੰਟ ਨੂੰ ਤੁਸੀਂ ਕਾਫੀ ਪ੍ਰਮੋਟ ਕਰਤਾ, ਮੇਰਾ ਖਿਆਲ ਆ ਸਾਰੇ ਪਿੰਡ ਦੇ ਲੋਕ ਤੁਹਾਡੇ ਖੁਸ਼ ਹੋਣੇ ਨੇ ਬਹੁਤ।
ਅੱਛਾ।
ਉੱਥੇ ਸਟੂਡੀਓ ਵੀ ਤੁਸੀਂ ਬਣਾਇਆ ਹੋਇਆ।
ਹਾਂ, ਜਿਹੜਾ ਪਹਿਲਾਂ ਬਣਾਇਆ ਸੀ ਉਹ ਟੁੱਟ ਗਿਆ ਸੀ ਜੀ, ਹੁਣ ਦੁਬਾਰਾ ਉਹਨੂੰ ਢਾਹ ਕੇ ਬਣਾਉਣਾ ਪਿਆ, ਹੁਣ ਦੁਬਾਰਾ ਬਣਾ ਰਹੇ ਹਾਂ।
ਹੂੰ ਹੂੰ
ਉਹਦੇ ਨਾਲ ਹੱਬ ਬਣੀ ਰਹਿੰਦੀ ਹੈ, ਇੱਕ ਤਾਂ ਪਿੰਡ ਵਾਲਿਆਂ ਦਾ ਦਿਲ ਲੱਗਿਆ ਰਹਿੰਦਾ, ਇੱਕ ਆਪਣੇ ਕੰਮ ਵੀ ਫਿਰ ਨੇਪਰੇ ਚੜ੍ਹਦੇ, ਕਿਉਂਕਿ ਪੰਜਾਬ 'ਚ ਅਜੇ ਸਟੂਡੀਓ ਦਾ ਰਿਵਾਜ ਹੈ ਨਹੀਂ।
ਹੂੰ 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 ਹੂੰ
ਜਾਂ ਤਾਂ ਗਡਾਊਨ ਹੁੰਦੇ ਆ ਜਿੱਥੇ ਸ਼ੂਟ ਕਰਦੇ ਆਪਾਂ, ਜਾਂ ਕੋਈ ਫਿਰ ਫੈਕਟਰੀ ਦਾ ਜਿੱਦਾਂ ਪੁਰਾਣੀ ਕੋਈ ਵੀਰਾਨ ਹੋਈ ਉੱਦਾਂ ਦੇ ਉਸ ਅਕੋਸਟਿਕ ਉਸ ਤਰ੍ਹਾਂ ਦੇ ਹਾਲ ਵੀ ਹੈ ਨਹੀਂ।
ਹੂੰ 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 ਹੂੰ
ਕ੍ਰੋਮਾ ਸ਼ੂਟ ਕਰਨਾ ਉਹਦਾ ਵੀ ਨਹੀਂ ਸੀ। ਆਪਣੇ ਕੰਮ ਬਹੁਤ ਆ, ਫਿਰ ਆਪਦੇ ਆਪਦੇ ਕਰਦੇ ਰਵਾਂਗੇ ਉੱਥੇ ਬੈਠੇ।
ਹੂੰ। ਤੇ ਹੋਰ ਕੋਈ ਫਿਲਮ?
ਪਿੰਡ ਦੇ ਅਦਾਕਾਰ ਬਣ ਜਾਂਦੇ ਸਾਡੇ, ਉਹ ਵੀ ਖੁਸ਼ ਹੋ ਜਾਂਦੇ ਉਹਦੇ ਨਾਲ।
ਅੱਛਾ, ਸਾਨੂੰ ਇਹ ਦੱਸੋ ਵੀ ਤੁਸੀਂ ਸਮੇਂ-ਸਮੇਂ ਸਿਰ ਜਿਹੜੇ ਗੀਤ ਲਿਖੇ ਤੇ ਗਾਏ ਨੇ, ਉਹ ਉਸ ਵੇਲੇ ਦੀਆਂ ਪ੍ਰਸਥਿਤੀਆਂ ਨੂੰ ਜ਼ਰੂਰ ਦੱਸਦੇ ਰਹੇ। ਜੇ ਮੈਂ ਸੀਰੀਅਲ ਵਾਈਜ਼ ਸਾਲ ਤੋਂ ਬਾਅਦ ਦੂਜੇ ਤੀਜੇ ਚੌਥੇ ਸਾਲ ਦੇਖਦਾ ਤਾਂ ਕਦੇ ਜਦੋਂ ਜਦੋਂ ਵੀ ਸਿਆਸੀ ਹਾਲਾਤ ਬਦਲੇ, ਪੋਲਿਊਸ਼ਨ ਦੀ ਗੱਲ ਚੱਲੀ, ਪੁਲਿਸ ਦੇ ਬੰਦੇ ਮਾਰੇ ਗਏ, ਔਰ ਜਿਹੜੀ ਜਿਹੜੀ ਵੀ ਗੱਲ ਸੀ ਉਹ ਤੁਸੀਂ ਹੁਣ ਜਿਹੜੀ ਲੇਟੈਸਟ ਆ ਉਹ ਕਾਹਦੇ ਤੇ ਕੰਮ ਕਰ ਰਹੇ ਹੋ? ਕਿਹੜੇ ਗੀਤ ਨੇ ਜਿਹੜੇ ਹੁਣ ਆ ਰਹੇ ਨੇ?
ਆਹ ਤਾਂ ਐਂਟਰਟੇਨਮੈਂਟ ਹੈ ਜਿਹੜੀ ਹੁਣ ਕੈਸਟ ਆਈ ਇੱਕ ਸੀ ਪਾਗਲ, ਇਹਦੇ 'ਚ ਕੋਈ ਸਮਾਜਿਕ ਵਿਸ਼ਾ ਹੈ ਨਹੀਂ।
ਹੂੰ ਹੂੰ
ਪਰਿਸਥਿਤੀਆਂ ਦੇ ਹਿਸਾਬ ਨਾਲ ਮੈਨੂੰ ਲੱਗਦਾ ਜਿਹੜੀ ਅਗਲੀ ਅਗਲੀ ਦੌੜ ਜਾਂ ਸਾਡੀ ਸਟੇਟ ਦੀ ਉਹ ਤਾਂ ਗੁਰਬਤ ਨਾਲ ਘੁਲਣ ਦੀ ਹੈ।
ਹੂੰ ਹੂੰ
ਗਰੀਬੀ ਬਹੁਤ ਆ ਗਈ, ਕਰਜ਼ਾ ਬਹੁਤ ਹੋ ਗਿਆ ਜ਼ਿਮੀਂਦਾਰਾਂ ਸਿਰ, ਤਾਂ ਕੁਛ ਇੱਕ ਸਬਜੈਕਟ ਇਹਨਾਂ 'ਤੇ ਹੀ ਹੈ ਜ਼ਿਆਦਾ।
ਅੱਛਾ।
ਮੈਨੂੰ ਲੱਗਦੀ ਹੈ ਸਭ ਤੋਂ ਜਿਹੜੀ ਬੇਸਿਕ ਨੀਡ ਤਾਂ ਫੂਡ ਹੈ,
ਹੂੰ ਹੂੰ
ਅਤੇ ਰੋਟੀ ਪੈਦਾ ਕਰਨ ਵਾਲਿਆਂ ਦਾ ਹਾਲ ਮਾੜਾ, ਉਹੀ ਹੈ ਕੋਸ਼ਿਸ਼। ਕਿਉਂਕਿ ਗਾਉਣ ਵਾਲਾ ਤਾਂ ਫਿਰ ਹਰ ਬੰਦੇ ਦਾ ਆਪਣਾ ਆਪਣਾ ਖਿੱਤਾ, ਉਹ ਉਹਦੇ 'ਚ ਕੰਮ ਕਰਦਾ ਰਹੇ ਤਾਂ ਅੱਛਾ। ਲਿਖ ਕੇ ਗਾਉਣ ਵਾਲਾ ਗਾ ਹੀ ਲਵੇ, ਉਹ ਸ਼ਾਇਦ ਉਹਨਾਂ ਲੀਡਰ ਕਾਮਯਾਬ ਨਾ ਹੋਵੇ, ਉਹ ਲੇਖਕ ਹੀ ਠੀਕ ਹੈ।
ਤੁਸੀਂ ਹੁਣ ਪਿੱਛੇ ਜੇ ਕਿਸਾਨਾਂ ਬਾਰੇ ਗੱਲਬਾਤ ਕੀਤੀ ਸੀ ਕਿ
ਹਾਂ, ਅਸੀਂ ਜਾਂਦੇ ਰਹਿੰਦੇ ਜੀ। ਆਪਾਂ ਇੱਕ ਜਿਹੜੀ ਸੰਸਥਾ ਬਣਾਈ ਸੀ ਵਨ ਹੋਪ ਵਨ ਚਾਂਸ, ਖਾਸੇ ਸੱਜਣ ਪ੍ਰੇਮੀ ਹੈ ਉਹ।
ਹੂੰ ਹੂੰ
ਅਸੀਂ ਅਜੇ ਤੱਕ ਤਾਂ ਆਪ ਹੀ ਆਪਣੇ ਆਪਣੇ ਕਮਾਈ ਚੋਂ ਹੀ, ਬਟ ਸਾਡੀ ਹੁਣ ਇਹ ਕੋਸ਼ਿਸ਼ ਹੈ ਵੀ ਹੋਰ ਲੋਕਾਂ ਨੂੰ ਵੀ ਜੋੜਿਆ ਜਾਵੇ ਤਾਂ ਕਿ ਵੱਧ ਇਮਦਾਦ ਹੋ ਸਕੇ। ਇਕੱਲਾ ਬੰਦਾ ਸ਼ਾਇਦ ਇੰਨੀ ਨਹੀਂ ਕਰ ਸਕਦਾ, ਕਿਉਂਕਿ ਆਪਾਂ ਉਨੇ ਪੈਸੇ ਵਾਲੇ ਇੰਨੇ ਜ਼ਿਆਦਾ ਨਹੀਂ ਹੁੰਦੇ, ਕਿਉਂਕਿ
ਤੁਹਾਡੇ 'ਚ ਲੋਕਾਂ ਦੀ ਦਿਲਚਸਪੀ ਇਸ ਕਰਕੇ ਵੀ ਮੇਰਾ ਖਿਆਲ ਹੈ Babbu Maan ਵਧੀ ਆ ਵੀ ਤੁਸੀਂ ਸਿਰਫ ਗੀਤਾਂ ਤੱਕ ਸੀਮਿਤ ਨਹੀਂ ਰਹੇ ਕਿ ਗੀਤ ਗਾਇਆ, ਲਿਖਤਾ, ਗਾਉਣ ਵਾਲੇ ਤਾਂ ਬਹੁਤ ਨੇ।
ਹਾਂਜੀ
ਹੁਣ ਜਦੋਂ ਵੀ ਕੋਈ ਗੱਲ ਚੱਲੀ ਆ, ਜਿਹੜਾ ਕਰੰਟ ਮਸਲਾ ਕੋਈ ਚੱਲਿਆ, ਹੁਣ ਨਾਨਕ ਸ਼ਾਹ ਫਕੀਰ ਦੀ ਗੱਲ ਚੱਲੀ, ਤੁਸੀਂ ਮੇਰਾ ਖਿਆਲ ਨਹੀਂ ਕਮੈਂਟਰੀ ਆਈ ਕਿਤੋਂ, ਤੁਸੀਂ ਉਹਨੂੰ ਕਿਹਾ ਕਿ ਮੈਂ ਲੱਖ ਰੁਪਈਆ ਵੀ ਦਿੰਦਾ, ਇਹ ਫਿਲਮ ਨਹੀਂ ਚੱਲਣੀ ਚਾਹੀਦੀ।
ਜੀ ਹਾਂ, ਨਹੀਂ ਦੇਖੋ, ਇੱਕ ਪ੍ਰੋਡਿਊਸਰ ਦਾ ਖਰਚਾ ਹੋ ਗਿਆ, ਉਹਨੇ ਆਪਦੀ ਪਾਕਟ ਚੋਂ ਲਾਇਆ, ਉਹ ਹੈ ਆਪਣਾ ਪੰਜਾਬੀ।
ਹੂੰ
ਆਪਾਂ ਜੇ ਇਹ ਸੋਚ ਕੇ ਚੱਲੀਏ ਵੀ ਆਪਾਂ ਸਾਰੇ ਪੰਜਾਬੀ ਹਾਂ, ਤਾਂ ਜੇ ਇੱਕ ਬੰਦੇ ਨੇ ਬਹੁਤ ਪੈਸੇ ਲਏ ਤਾਂ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਦੇ ਦੇਣੇ ਚਾਹੀਦੇ ਤਾਂ ਕਿ ਉਹਦਾ ਲਾਸ ਨਾ ਹੋਵੇ। ਅਲਟੀਮੇਟਲੀ ਤਾਂ ਉਹਨੇ ਬਿਜ਼ਨਸ ਹੀ ਕਰਿਆ ਨਾ।
ਹੂੰ
ਹੋ ਸਕਦਾ ਉਹਦੀ ਆਸ ਤਾਂ ਇੱਦਾਂ ਦੀ ਹੋਵੇ, ਪਰ ਹੈ ਤਾਂ ਆਪਣਾ ਹੀ ਹੈ ਉਹ। ਰੈਦਰ ਦੈਨ ਅਬਿਊਜ਼ਿੰਗ ਹਿਮ, ਆਪਾਂ ਚਾਹੁੰਦੇ ਹਾਂ ਕਿ ਫਿਊਚਰ 'ਚ ਕੋਈ ਵੀ ਕੰਮ ਹੋਵੇ, ਪਹਿਲਾਂ ਮੈਨੂੰ ਲੱਗਦੀ ਸਹਿਮਤੀ ਹੋ ਲੈਣੀ ਚਾਹੀਦੀ, ਜਿਹੜੀਆਂ ਧਾਰਮਿਕ ਸੰਸਥਾਵਾਂ ਉਹਨਾਂ ਨਾਲ ਬੈਠਣਾ ਚਾਹੀਦਾ ਸੀ ਉਹਨੂੰ ਵਾਰ-ਵਾਰ।
ਬਾਕੀ ਹੋਰ ਰੋਮਾਂਟਿਸਿਜ਼ਮ ਤੇ ਤੁਹਾਡਾ ਬੜਾ ਕੰਟਰੋਲ ਹੈ, ਰੋਮਾਂਟਿਕ ਗੀਤ ਤੁਸੀਂ ਬਹੁਤ ਲਿਖੇ ਗਾਏ, ਔਰ ਬੱਬੂ ਮਾਨ ਦੇ ਜਿਹੜੀ ਪੋਇਟਰੀ ਆ ਉਹ ਰੋਮਾਂਟਿਸਿਜ਼ਮ ਦੇ ਵਿੱਚ ਕਮਾਲ ਹੈ। ਹੁਣ ਲੇਟਲੀ ਜਿਹੜਾ ਰੋਮਾਂਟਿਸਿਜ਼ਮ ਦਾ ਖਜ਼ਾਨਾ ਹੈ ਉਹ ਓਨਾ ਹੀ ਹੈ, ਚਸ਼ਮਾ ਚੱਲ ਰਿਹਾ।
ਰੋਮਾਂਚਿਤ ਆਦਮੀ ਹੁੰਦਾ ਕਿ ਜ਼ਰੂਰੀ ਨਹੀਂ ਕਿ ਤੁਸੀਂ ਦਰਖਤਾਂ ਨੂੰ ਦੇਖ ਕੇ ਵੀ ਰੋਮਾਂਚਿਤ ਹੁੰਦੇ ਹੋ ਤੁਸੀਂ।
ਹੂੰ ਹੂੰ
ਨੇਚਰ ਮਦਰ ਨੂੰ ਦੇਖ ਕੇ, ਹੈ ਨਾ, ਇਹ ਬੜੀ ਵੱਡੀ ਦੁਨੀਆ, ਬੜੀ ਖੂਬਸੂਰਤ ਹੈ। ਤੁਹਾਡਾ ਤਾਂ ਆਹ ਸਟੇਟ ਤਾਂ ਆ ਕੇ ਤਾਂ ਇੱਥੇ ਤਾਂ ਸਾਹ ਲੰਬੇ ਲੈਂਦੇ ਅਸੀਂ, ਸਾਡੇ ਉੱਥੇ ਪੋਲੂਸ਼ਨ ਖਾਸਾ ਅੰਦਰ ਗਰਦਾ ਗਿਆ ਹੁੰਦਾ ਨਾ, ਕਿਉਂਕਿ ਹੁਣ ਦਿੱਲੀ ਦੁੱਲੀ 'ਚ ਤਾਂ ਇਹੀ ਕਰਤਾ ਉਹਨਾਂ ਨੇ ਵੀ ਜਿਹੜੇ ਬੱਚੇ ਫਿਊਚਰ 'ਚ ਪੈਦਾ ਹੋਣਗੇ ਉਹਨਾਂ ਦੇ ਸ਼ਾਇਦ ਫੇਫੜਿਆਂ ਨੂੰ ਜੰਮਦਿਆਂ ਨੂੰ ਅਸਰ ਹੋਊਗਾ, ਇੰਨਾ ਬੁਰਾ ਹਾਲ ਹੈ।
ਹਾਂਜੀ ਜੀ ਜੀ।
ਈਵਨ ਚੰਡੀਗੜ੍ਹ ਵੀ ਬੜਾ ਸਾਫ਼ ਸਾਡਾ ਸ਼ਹਿਰ ਮੰਨਿਆ ਜਾਂਦਾ, ਪਰ ਉੱਥੇ ਵੀ ਪੋਲੂਸ਼ਨ ਦਰ ਬਹੁਤ ਜ਼ਿਆਦਾ ਹੈ ਆਮ ਬੰਦੇ ਦੇ ਰਹਿਣ ਲਈ।
ਹੂੰ ਹੂੰ
ਇੱਥੇ ਆ ਕੇ ਤਾਂ ਅਸੀਂ ਲੰਬੇ ਸਾਹ ਲੈਂਦੇ।
<laughs> ਅੱਛਾ, ਹੋਰ ਕਿਹੜੇ ਗੀਤ ਨੇ ਜਿਹੜੇ ਐਤਕੀ ਹੁਣ ਨਵੇਂ ਤੁਸੀਂ ਲੈ ਕੇ ਆਏ ਹੋ, ਲੋਕ ਉਤਸੁਕਤ ਨੇ ਜਾਣਨਾ ਚਾਹੁੰਦੇ?
ਸਿੰਪਲ ਐਂਟਰਟੇਨਮੈਂਟ ਹੈ ਇਸ ਵਾਰੀ, ਇਹ ਕੈਸਟ 'ਚ ਜ਼ਿਆਦਾ ਐਂਟਰਟੇਨਮੈਂਟ ਹੈ।
ਹੂੰ ਹੂੰ
ਉਹਦਾ ਨਣਦ ਭਰਜਾਈ ਦੀ ਨੋਕ ਝੋਕ, ਉੱਦਾਂ ਦਾ ਕੁਛ ਆਈਡੀਆ,
ਹੂੰ
ਇੱਕ ਜਿਮ ਨਾਲ ਰਿਲੇਟਡ ਗੀਤ ਹੈ, ਹੈ ਤਾਂ ਰੋਮਾਂਸ ਹੈ, ਬਟ ਬਹਾਨਾ ਕਿ ਆਪਾਂ ਕਿੱਦਾਂ ਬਦਲਵੀਂ ਵਰਜਿਸ਼ ਕਰ ਸਕਦੇ ਹਾਂ।
ਹੂੰ ਹੂੰ ਹੂੰ
ਕਿ ਜ਼ਰੂਰੀ ਨਹੀਂ ਕਿ ਹਰ ਬੰਦਾ ਜਿਮ ਹੀ ਚਲੇ ਜਾਵੇ, ਕਈ ਵਾਰੀ ਕਈ ਬੰਦਿਆਂ ਦੀ ਰੀਚ 'ਚ ਨਹੀਂ ਹੁੰਦਾ, ਕਈ ਵਾਰੀ ਕਈ ਬੰਦੇ ਉਹਨਾਂ ਕੋਲ ਵਕਤ ਨਹੀਂ ਹੁੰਦਾ।
ਹੂੰ
ਤਾਂ ਮੈਨੂੰ ਲੱਗਦੀ ਉਹ ਜਿਹੜੀਆਂ ਨਵੀਆਂ ਟ੍ਰੇਨਿੰਗਸ ਆ ਉਹ ਤੁਸੀਂ ਆਪਦੇ ਰੂਮ 'ਚ ਹੀ ਕਰ ਸਕਦੇ ਹੋ।
ਹੂੰ
ਉਹ ਆਈਡੀਆ ਤਾਂ ਮਤਲਬ ਇਹੀ ਹੈ ਕਿ ਵਰਜਿਸ਼ ਕਰੋ, ਬਟ ਉਹ ਗਾਣੇ ਦਾ ਫਲਸਫਾ ਹੈ ਕਿ ਬਹਾਨਾ ਇੱਕ ਰੋਮਾਂਸ ਉਹਦਾ ਮੁੰਡਾ ਕੁੜੀ ਦਾ, ਬਟ ਇਹ ਹੈ ਕਿ ਤੁਸੀਂ ਬਦਲਵੀਆਂ ਵਰਜਿਸ਼ਾਂ ਵੀ ਕਰ ਸਕਦੇ ਹੋ।
ਹੂੰ ਹੂੰ ਕੋਈ ਦੋ ਬੋਲ ਸੁਣਾਓ ਜ਼ਰੂਰ ਸਾਨੂੰ ਕਿਸੇ ਨਵੇਂ ਗੀਤ ਦੇ, ਵਰਜਿਸ਼ ਵਾਲੇ ਦੇ, ਜਾਂ ਜਿਹੜੀਆਂ ਨਵੀਆਂ ਹੁਣ ਕੁਝ ਐਲਬਮਸ ਤੁਸੀਂ ਤਿਆਰ ਕੀਤੀਆਂ।
ਚੜ੍ਹਦੀ ਜਵਾਨੀ ਇੱਕ ਰੁੱਤ ਮਸਤਾਨੀ, ਵਾਗ ਅਥਰੀ ਘੋੜੀ ਦੀ ਦੱਸੋ ਫੜੇ ਕਿਹੜਾ ਜਾਨੀ। ਜਦ ਡੈਮੋਕ੍ਰੇਸੀ ਏ ਫਿਰ ਜੱਗ ਕਿਉਂ ਸੜਦਾ ਏ, ਉਹ ਕੁੜੀ ਜ਼ੁੰਬਾ ਕਰਦੀ ਏ, ਮੁੰਡਾ ਸਰਕਟ ਕਰਦਾ ਏ।
ਜਾਂ ਉਹ ਟਰਮਸ ਨੇ ਜਿਹੜੀਆਂ ਜ਼ੁੰਬਾ, ਸਰਕਲ।
ਹਾਂ, ਜ਼ੁੰਬਾ ਇੱਕ ਡਿਫ ਡਾਂਸ ਵਾਲਾ ਵਰਜਿਸ਼ ਹੋ ਗਈ, ਸਰਕਟ ਵੀ ਇੱਕ ਜਿੱਦਾਂ ਆਪਾਂ ਰੋਡਸ ਨਾਲ ਹੀ ਕਰ ਲੈਂਦੇ ਸਾਰੀਆਂ ਨਾਨ ਸਟਾਪ।
ਹੂੰ ਹੂੰ ਤੁਸੀਂ ਇਹ 'ਚ ਪੂਰਾ ਤੁਹਾਡਾ ਬੱਜਰ ਵਿਸ਼ਵਾਸ ਹੈ ਵੀ ਗਾਉਣ ਵਾਲੇ ਆਪਣੇ ਗੀਤਾਂ ਰਾਹੀਂ ਪਬਲਿਕ ਨੂੰ ਇਨਫਲੂਐਂਸ ਕਰ ਸਕਦੇ ਨੇ?
ਨਹੀਂ, ਫਿਰ ਤਾਂ ਇਹਨਾਂ ਨੂੰ 117 ਸੀਟਾਂ ਦੇ ਦਿਓ, ਜਿੱਤ ਹੀ ਜਾਣਗੇ ਜੇ ਐਂ ਲੱਗਦਾ ਤੁਹਾਨੂੰ।
ਤੁਸੀਂ ਦੱਸੋ।
ਨਹੀਂ, ਮੈਂ ਨਹੀਂ ਮੰਨਦਾ। ਦੇਖੋ, ਇਹ ਦੁਨੀਆ ਹੈ, ਹਰ ਬੰਦੇ ਕੋਲ ਇੱਕ ਬ੍ਰੇਨ ਹੈ, ਉਹਨੇ ਕੀ ਅਡਾਪਟ ਕਰਨਾ ਉਹਦੀ ਥਿੰਕਿੰਗ ਹੈ।
ਹੂੰ ਹੂੰ
ਜੇ ਪਿੰਡ 'ਚ ਕੋਈ ਬੰਦਾ ਸ਼ਰਾਬ ਪੀਣ ਲੱਗਦਾ ਹੈ ਤਾਂ ਇਹਦਾ ਮਤਲਬ ਇਹ ਨਹੀਂ ਉਹ ਵਿਚਾਰਾ ਨਹੀਂ ਹੈਗਾ।
ਹੂੰ ਹੂੰ
ਆਪਾਂ ਕਹਿੰਦੇ ਵੀ ਵਿਚਾਰਾ ਯਾਰ ਬਹੁਤ ਦਾਰੂ ਪੀਣ ਲੱਗ ਗਿਆ। ਉਹ ਪੀਂਦਾ ਹੈ ਕਿਉਂਕਿ ਉਹਦੇ ਅੰਦਰ ਕੀੜਾ ਹੈ।
ਹੂੰ
ਉਹਨੂੰ ਕੋਈ ਗੁਆਂਢੀ ਨਹੀਂ ਲਾਉਂਦਾ, ਉਹਨੂੰ ਕਿਸੇ ਨੇ ਨਹੀਂ ਲਾਇਆ ਵੀ ਤੂੰ ਪੀਣ ਲੱਗ।
ਹਾਂਜੀ,
ਮਸਲਨ ਮੈਂ ਤੁਹਾਨੂੰ ਦੱਸਦਾ ਸੀ, ਬੜੇ ਛੋਟੇ ਛੋਟੇ ਹੁੰਦੇ ਸੀ ਸਾਡੇ ਪਿੰਡਾਂ 'ਚ, ਤੁਹਾਡੇ ਪਿੰਡਾਂ 'ਚ ਵੀ ਇਹੀ ਹੋਣਾ ਕਿ ਪਿੰਡਾਂ 'ਚ ਸ਼ਰਾਬ ਬਹੁਤ ਹੁੰਦੀ ਸੀ ਪਹਿਲਾਂ, ਹੁਣ ਤਾਂ ਚਲੋ ਵਾਸਤਾ ਨਹੀਂ ਉਸ ਤਰ੍ਹਾਂ ਦਾ।
ਤੁਹਾਡੇ ਤਾਂ ਘਰੇ ਬਹੁਤ ਕੱਢਦੇ ਸੀ।
ਸਾਡੇ ਪਿੰਡ ਠੇਕੇ ਦਾ ਰਿਵਾਜ ਸੀ ਕਿਉਂਕਿ ਸਾਡੇ ਪਿੰਡ ਸੜਕ 'ਤੇ ਸੀ, ਉੱਥੇ ਰੇਡ ਰੂਟ ਪੈਂਦੀ ਰਹਿੰਦੀ ਸੀ।
ਬਿਲਕੁਲ
ਜਿਹੜੇ ਸੜਕ ਤੋਂ ਹਟਵੇਂ ਪਿੰਡ ਹੁੰਦੇ ਉੱਥੇ ਘਰਾਂ ਦੀ ਕੱਢਣ ਦਾ ਰਿਵਾਜ ਸੀ।
ਜੀ।
ਤਾਂ ਅਸੀਂ ਜਿੰਨੇ ਵੀ ਆਂਢੀ ਗੁਆਂਢੀ ਦੋ ਚਾਰ ਮੁੰਡੇ ਹੁੰਦੇ ਸੀ ਤਾਂ ਸਾਡੀ ਡਿਊਟੀ ਹੁੰਦੀ ਸ਼ਾਮ ਨੂੰ ਵੀ ਸਾਡੇ ਤਾਸ਼ ਦੀ ਬਾਜੀ ਚੱਲਦੀ ਸੀ ਖੇਤਾਂ 'ਚ।
ਹੂੰ
ਤਾਂ ਸਾਰੇ ਫਿਰ ਜਦੋਂ ਉਹ ਜੀਰੀ ਜੂਰੀ ਦੇ ਦਿਨਾਂ 'ਚ ਇਕੱਠੇ ਬੈਠਦੇ ਸੀ, ਇੰਜਣ ਚਲਾ ਕੇ, ਇੱਕ ਸਾਡੇ ਤੂਤਾਂ ਵਾਲਾ ਖੂਹ ਹੁੰਦਾ ਸੀ, ਉੱਥੇ ਤਾਸ਼ ਚੱਲਦੀ ਸੀ। ਫਿਰ ਜੇ ਜਿੱਤ ਹਾਰ ਫਿਰ ਬੋਤਲਾਂ ਦੀ ਸ਼ਰਤ ਲੱਗਦੀ ਸੀ। ਅਤੇ ਮੈਨੂੰ ਲੱਗਦਾ ਮੈਂ ਤਾਂ ਬਹੁਤ ਸਾਲ ਸ਼ਰਾਬ ਢੋਈ ਆ, ਫਿਰ ਮੈਂ ਤਾਂ ਪੀਣ ਨਹੀਂ ਲੱਗਿਆ।
ਹੂੰ ਹੂੰ
ਜੇ ਆਪਾਂ ਨੂੰ ਐਂ ਲੱਗਦਾ ਨਾ ਵੀ ਸ਼ਰਾਬੀਆਂ ਦੀ ਸ਼ਰਾਬ ਲਿਆਉਂਦੇ, ਸਾਡੇ ਚਾਚੇ ਤਾਏ ਸਾਰੇ ਪੀਂਦੇ ਸੀ, ਆਂਢੀ ਗੁਆਂਢੀ ਵੀ ਹੈ ਨਾ, ਅਤੇ ਮੈਂ ਤਾਂ ਨਹੀਂ ਲੱਗਿਆ ਪੀਣ। ਇਹ ਤਾਂ ਤੁਹਾਡੇ ਹੱਥ ਆ ਨਾ, ਬ੍ਰੇਨ ਕਾਹਦੇ ਲਈ ਮਿਲਿਆ?
ਸੋ ਜੇ ਤੁਸੀਂ ਹੁਣ ਜਿਮ ਦੇ ਗਾਣੇ ਗਾਉਂਦੇ ਹੋ, ਲੋਕ ਜਿਮ ਕਰਨ ਲੱਗ ਪੈਣਗੇ।
ਇਹ ਦੇਖੋ ਐਫਰਟ ਕਰਨਾ
ਜੇ ਪਿਸਤੌਲਾਂ ਦੇ ਗਾਣੇ ਗਾਉਂਦੇ ਹੋ, ਪਿਸਤੌਲ ਲੈ ਕੇ ਭੱਜਣ ਲੱਗ ਪੈਣਗੇ। ਜੇ ਕੋਈ ਤੁਸੀਂ
ਨਹੀਂ, ਗੀਤ ਮਹਿਜ ਇੱਕ ਐਂਟਰਟੇਨਮੈਂਟ ਹੁੰਦਾ।
ਹੂੰ
ਹੋਰ ਵੀ ਦੁਨੀਆ 'ਚ ਬਹੁਤ ਕੁਝ ਵਾਪਰਦਾ, ਇਕੱਲੇ ਗੀਤ ਹੀ ਕਿਉਂ ਇਹਦਾ ਬਣ ਜਾਂਦੇ ਆ?
ਹੂੰ ਹੂੰ ਫਿਲਮਾਂ ਵੀ ਨੇ।
ਦੇਖੋ ਫਿਲਮਾਂ ਤਾਂ ਵੱਡਾ ਮਾਧਿਅਮ ਹੈ,
ਹੂੰ
ਫਿਲਮਾਂ ਵੱਡਾ ਮਾਧਿਅਮ ਹੈ। ਜੇ ਗੀਤਾਂ ਨਾਲ ਲੱਗਦਾ ਇੱਦਾਂ ਨਾਲ, ਫਿਰ ਤਾਂ ਇਹ ਬਹੁਤ ਮਹਾਨ ਲੋਕ ਹੋ ਗਏ ਫਿਰ ਗਾਉਣ ਵਾਲੇ ਤਾਂ, ਫਿਰ ਤਾਂ ਇਹਨਾਂ ਨੂੰ ਸਰਕਾਰੀ ਸਹੂਲਤਾਂ ਬਹੁਤ ਮਿਲਣੀਆਂ ਚਾਹੀਦੀਆਂ ਸੀ।
ਪਰ ਹੁਣ ਤਾਂ ਸਾਰਾ ਜ਼ੋਰ ਲੱਗਿਆ ਪਿਆ, ਕਲਚਰਲ ਕਮਿਸ਼ਨ ਬਣਾ ਰਹੇ ਨੇ ਕਿ ਗੀਤਾਂ ਵਾਲਿਆਂ ਨੂੰ ਰੋਕੋ, ਇਹਨਾਂ ਨੂੰ ਹਟਾਓ, ਫਲਾਨੇ ਨੂੰ ਐਮਬੈਸਡਰ ਬਣਾਓ।
ਤੁਸੀਂ ਦੇਖੋ ਸਾਡੀ ਇੱਕ ਬਦਕਿਸਮਤੀ ਹੈ, ਜੇ ਆਪਾਂ ਕਈ ਵਾਰੀ ਕਿਸੇ ਗੱਲ 'ਤੇ ਵਿਚਾਰ ਕਰਦੇ ਨਾ ਤਾਂ ਉਹ ਕਈ ਵਾਰੀ ਨੈਗੇਟਿਵ ਲੈ ਜਾਂਦੇ ਹਾਂ। ਤੋ ਇਸ ਕਰਕੇ ਬਹੁਤ ਗੱਲਾਂ ਦੇ ਜਵਾਬ ਬਹੁਤ ਹੈ, ਪਰ ਆਪਾਂ ਇਸ ਕਰਕੇ ਚੁੱਪ ਕਰ ਜਾਂਦੇ ਕਿ ਇਸ ਤਰ੍ਹਾਂ ਦਾ ਮੈਸੇਜ ਨਾ ਚਲਾ ਜਾਵੇ ਵੀ ਅਸੀਂ ਸ਼ਾਇਦ ਕੋਈ ਬੰਦੂਕਾਂ ਵਾਲੇ ਗੀਤ ਪ੍ਰਮੋਟ।
ਹੂੰ
ਜੇ ਦੇਖੋ, ਜੇ ਕਿਸੇ ਗਾਉਣ ਵਾਲੇ ਦਾ ਗੀਤ ਹਥਿਆਰ ਵਾਲਾ ਨਾ ਗਾਉਣ ਨਾਲ ਸਮਾਜ ਸੁਧਰਦਾ ਤਾਂ ਫਿਰ ਆਪਾਂ ਨਹੀਂ ਗਾਉਂਦੇ।
ਹੂੰ ਹੂੰ
ਬਟ ਮੈਨੂੰ ਇੱਦਾਂ ਨਹੀਂ ਲੱਗਦਾ, ਕਿਉਂਕਿ ਬਾਕੀ ਤਾਂ ਸਾਰਾ ਕੁਝ ਸਮਾਜ 'ਚ ਚੱਲੀ ਜਾਂਦਾ। ਫਿਲਮਾਂ ਨੂੰ ਤਾਂ ਸੈਂਸਰ ਪਾਸ ਕਰਦਾ। ਈਵਨ ਜਿਹੜੇ ਕੋਈ ਆਪਾਂ ਹੁਣ ਤੱਕ ਗਾਣੇ ਗਾਏ, ਚਲੋ ਬਾਕੀ ਕੀ ਗਾਉਂਦੇ ਮੈਨੂੰ ਨਹੀਂ ਪਤਾ, ਉਹ ਤਾਂ ਸੈਂਸਰ ਤੋਂ ਪਾਸ ਹੋਏ ਹੋਏ ਆ ਨਾ। ਸੈਂਸਰ ਤਾਂ ਆਥੋਰਾਈਜ਼ਡ ਹੈ, ਉਹ ਤਾਂ ਸੈਂਟਰ ਗੌਰਮੈਂਟ ਨੇ ਬਣਾਇਆ ਹੋਇਆ ਬੰਬੇ ਵਾਲਾ, ਉੱਥੋਂ ਹੁਣ ਵੀ ਗਾਣੇ ਉੱਥੇ ਹੀ ਪਾਸ ਹੋ ਕੇ ਆਉਂਦੇ ਆ।
ਹੂੰ ਹੂੰ
ਬਿਨਾਂ ਪਾਸ ਹੋਏ ਤੇ TV 'ਤੇ ਹਿੰਦੁਸਤਾਨ 'ਚ ਗਾਣਾ ਨਹੀਂ ਚੱਲਦਾ।
ਅੱਛਾ ਜੀ।
ਤੁਹਾਡੇ ਇੱਥੇ ਪਤਾ ਨਹੀਂ ਮੈਨੂੰ, ਬਟ ਉੱਥੇ ਸਾਰੇ ਗਾਣੇ ਵੀਡੀਓ ਪੂਰੇ ਪਾਸ ਹੋਣ ਤੋਂ ਬਾਅਦ ਸਰਟੀਫਿਕੇਟ ਮਿਲਦਾ, ਫਿਰ ਤੁਹਾਡਾ TV ਚਲਾਊਗਾ।
ਨਹੀਂ ਨਹੀਂ, ਸਾਡੇ ਵੀ ਹੈਗਾ।
ਬਟ ਫਿਰ ਵੀ ਜੇ ਸਟੇਟ ਗੌਰਮੈਂਟ ਨੂੰ ਲੱਗਦਾ ਕਿ ਅਸੀਂ ਨਵਾਂ ਕਾਨੂੰਨ ਬਣਾਉਣਾ ਚਾਹੁੰਦੇ ਹਾਂ, it's good. ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਹੀ ਜਨਰੇਸ਼ਨ ਸੁਧਰਦੀ ਹੈ, ਬੜੀ ਅੱਛੀ ਗੱਲ ਹੈ, ਫਿਰ ਦੇਖ ਇਹ ਵੀ ਹੋ ਜਾਣਾ ਚਾਹੀਦਾ ਤਜਰਬਾ।
ਹੂੰ ਹੂੰ
ਮੈਨੂੰ ਲੱਗਦਾ ਜੇ ਸ਼ਰਾਬ ਦੇ ਗੀਤ ਜੇ ਠੇਕੇ ਨਹੀਂ ਹੋਣਗੇ ਫਿਰ ਸ਼ਰਾਬ ਕਿੱਥੋਂ ਹੋਊਗੀ?
ਹੂੰ
ਪਹਿਲਾਂ ਤਾਂ ਠੇਕੇ ਬੰਦ ਕਰ ਦੇਣੇ ਚਾਹੀਦੇ।
ਉਮਰ ਦੇ ਤਜਰਬੇ ਦੇ ਨਾਲ ਵੱਖ-ਵੱਖ ਗੀਤਾਂ ਚੋਂ ਗੁਜ਼ਰਦੇ ਹਾਂ, ਵੱਖ-ਵੱਖ ਸਟੇਜਸ ਗੁਜ਼ਰਦੇ ਹਾਂ, ਹੁਣ ਕਿਵੇਂ ਲੱਗਦਾ ਤੁਸੀਂ ਕਿੱਥੇ ਖੜੇ ਮਹਿਸੂਸ ਕਰਦੇ ਹੋ? ਆਪਣੇ ਆਡੀਅੰਸ ਨੂੰ ਜ਼ਰੂਰ ਦੱਸੋ ਵੀ ਹੁਣ ਕੀ ਤਬਦੀਲੀਆਂ।
ਇਹ ਜਿਸ ਹਿਸਾਬ ਨਾਲ ਆਦਮੀ ਥੋੜ੍ਹਾ ਸਥਿਰ ਹੋ ਜਾਂਦਾ, ਸ਼ਾਂਤ ਹੋ ਜਾਂਦਾ ਥੋੜ੍ਹਾ ਜਿਹਾ।
ਹੂੰ ਹੂੰ
ਮੈਨੂੰ ਲੱਗਦੀ ਹੈ ਮੁਲਾਂਕਣ ਕਰ ਲੈਂਦਾ ਫਿਰ ਰੁਕ ਕੇ ਕਈ ਚੀਜ਼ਾਂ ਦਾ।
ਹੁਣ ਥੋੜ੍ਹੀ ਸ਼ਾਂਤੀ ਹੈ।
<laughs> ਨਹੀਂ, ਹੁਣ ਤਾਂ ਕਾਫੀ ਦੇਰ ਤੋਂ ਸ਼ਾਂਤੀ ਹੈ ਜੀ, ਰਿਐਕਟ ਘੱਟ ਕਰਦੇ ਆ।
ਯਾ ਇਹ ਤੁਸੀਂ ਜਿਹੜਾ ਰਿਸਪੌਂਸ ਆ ਉਹ ਕੰਟਰੋਲ ਕੀਤਾ।
ਨਹੀਂ, ਕਈ ਵਾਰੀ ਦੇਖੋ ਇਹ ਦੁਨੀਆ ਹੈ, ਹਰ ਬੰਦਾ ਹਰ ਚੀਜ਼ ਨਾਲ ਸੰਤੁਸ਼ਟ ਨਹੀਂ ਹੋ ਸਕਦਾ।
ਹੂੰ
ਤੋ ਹਰ ਬੰਦੇ ਨੂੰ ਹਰ ਗੀਤ ਨਾਲ ਸੰਤੁਸ਼ਟ ਨਹੀਂ ਕਰਿਆ ਜਾ ਸਕਦਾ, ਹਰ ਬੰਦੇ ਦੀ ਆਪਣੀ ਆਪਣੀ ਚੁਆਇਸ ਹੈ। ਔਰ ਮੋਰ ਓਵਰ ਹੁਣ ਤਾਂ ਸਾਡੇ ਤਾਂ ਹੁਣ ਟੀਵੀ ਟੂਵੀ ਦਾ ਵੀ ਘਟਦਾ ਜਾਂਦਾ ਚੱਲਣ, ਤਾਂ YouTube ਹੀ ਰਹਿ ਗਈ।
ਹੂੰ
ਤੇ ਬਹੁਤੇ ਗਾਣੇ YouTube 'ਤੇ ਤੁਹਾਡੀ ਮਰਜ਼ੀ ਹੈ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਨਹੀਂ। ਤੋ ਇਹ ਹੁਣ ਆਡੀਅੰਸ ਦੇ ਹੱਥ ਕੰਟਰੋਲ ਹੈ, ਚੰਗਾ ਲੱਗੂ ਤਾਂ ਵੇਖ ਲੈਣਗੇ, ਨਹੀਂ ਤਾਂ ਨਹੀਂ ਵੇਖਣਗੇ।
ਜਿਹੜੀ ਦੌਲਤ ਤੇ ਸ਼ੋਹਰਤ ਹੈ ਆਮ ਤੌਰ ਤੇ ਬੰਦੇ ਦੇ ਪੈਰ ਚੱਕ ਦਿੰਦੀ ਹੈ, ਤੁਸੀਂ ਕਾਫੀ ਕਾਬੂ ਰੱਖਿਆ।
<laughs>
ਸ਼ੋਹਰਤ ਤੇ ਦੌਲਤ ਨੇ ਪੈਰ ਨਹੀਂ ਤੁਸੀਂ ਛੱਡੇ। ਕੀ ਐਫਰਟਸ ਕਰਦੇ ਰਹੇ ਇਹਦੇ ਲਈ?
ਨਹੀਂ, ਇਹ ਤਾਂ ਤਾਲੀਮ ਹੀ ਹੈ ਜੀ, ਜਿੱਦਾਂ ਦੇ ਤੁਹਾਡੇ ਬਜ਼ੁਰਗਾਂ ਤੋਂ ਤੁਹਾਨੂੰ ਥਾਟ ਮਿਲਦੇ ਆ ਤੁਸੀਂ ਅੱਗੇ
ਹੂੰ ਹੂੰ
ਸਹਿਜ ਲੈ ਲਓ ਤਾਂ ਫਿਰ ਕੁਛ ਵੀ ਨਹੀਂ। ਜੇ ਹਰ ਚੀਜ਼ ਨੂੰ ਸਹਿਜ ਲੈ ਲਓ, ਬਹੁਤ ਜ਼ਿਆਦਾ ਖੁਸ਼ੀ ਮਨਾ ਲੈਣੀ ਕਿਸੇ ਚੀਜ਼ ਦੀ, ਉਹ ਵੀ ਕੋਈ ਬਹੁਤੀ ਚੰਗੀ ਨਹੀਂ ਹੁੰਦੀ, ਬਹੁਤ ਜ਼ਿਆਦਾ ਦੁੱਖ ਵੀ ਨਹੀਂ। ਨਿਊਟਰਲ ਰਹੋਗੇ ਤਾਂ ਅੱਛੇ ਰਹੋਗੇ।
ਹੁਣ ਕੋਈ ਇਸ ਸਟੇਜ ਦੇ ਉੱਤੇ ਨਵੇਂ ਐਕਸਪੈਰੀਮੈਂਟ ਕਰਨ ਦੀ?
ਜ਼ਿਆਦਾ ਤਜਰਬਿਆਂ 'ਤੇ ਹੀ ਹੈ, ਅੰਗਰੇਜ਼ੀ ਗੀਤ ਕਰਨੇ ਦੋ ਤਿੰਨ।
ਅੱਛਾ ਜੀ।
ਹਾਂ,
ਤੁਸੀਂ ਉਰਦੂ ਦੇ ਹਿੰਦੀ ਦੇ ਗੀਤ ਗਾਏ ਹਿੰਦੁਸਤਾਨੀ 'ਚ?
ਹਾਂਜੀ ਹਾਂਜੀ, ਸਪੈਨਿਸ਼ ਵੀ ਇੱਕ ਮੈਂ ਟਰਾਈ ਕਰ ਰਿਹਾ, ਇੱਦਾਂ ਜੋੜ ਤੋੜ ਜਿਹਾ ਕਰਾਇਆ, ਕੋਈ ਸੱਜਣਾ ਨੂੰ ਕਿਹਾ ਬਣਾਓ ਥੋੜ੍ਹਾ ਜਿਹਾ, ਹੈਲਪ ਕਰੋ।
ਅੱਛਾ, ਅੰਗਰੇਜ਼ੀ ਦੇ ਗੀਤ ਜਿਹੜੇ
ਲੱਗਿਆ ਤਾਂ ਹੋਇਆ, ਦੇਖੋ ਹੁਣ
ਕੰਟਰੀ ਮਿਊਜ਼ਿਕ ਦੇ?
ਜ਼ਿਆਦਾ ਬੈਟਰ ਰਹਿਣਗੇ ਕਿਉਂਕਿ ਆਪਾਂ ਪਿੰਡ ਵਾਲੇ ਆ ਨਾ।
ਅੱਛਾ ਜੀ।
ਹਾਂ, ਮੈਲੋਡੀਅਸ ਜਿੱਦਾਂ ਮੈਲੋਡੀ ਤਾਂ ਇੱਕੋ ਹੈ, ਦੇਖੋ ਭਾਸ਼ਾ ਦੀ ਫਰਕ ਹੈ।
ਹੂੰ ਹੂੰ
ਕੰਪੋਜੀਸ਼ਨ ਤਾਂ ਤੁਸੀਂ ਪੂਰੀ ਦੁਨੀਆ 'ਚ ਚੱਕ ਕੇ ਦੇਖ ਲਓ, ਕਿਤੇ ਨਾ ਕਿਤੇ ਨੇੜੇ ਤੇੜੇ ਮਿਲਦੀਆਂ।
ਹੂੰ ਹੂੰ
ਸਾਡੇ ਸਿੰਗਲ ਡਬਲ ਦਾ ਰਿਵਾਜ ਆ, ਭੰਗੜੇ ਵਾਲੇ ਗੀਤ ਸਾਡੇ ਸਿੰਗਲ ਹੈ। ਪਰ ਜਿੱਦਾਂ ਹੁਣ ਆਪਾਂ ਕਈ ਵਾਰੀ ਕਰਦੇ ਨਾ ਪਿੰਡ ਦੇ ਮੋੜ 'ਤੇ ਡਬਲ ਬੀਟ, ਇਸੇ ਤਰ੍ਹਾਂ ਦੀ ਬੀਟ ਤੁਹਾਨੂੰ ਮਿਡਲ ਈਸਟ 'ਚ ਬਹੁਤ ਮਿਲੂਗੀ। ਬਸ ਫਰਕ ਕੀ ਹੈ ਕਿ ਉਹਦੇ 'ਚ ਦੋ ਚਾਰ ਇੰਸਟਰੂਮੈਂਟ ਇੱਦਾਂ ਦੇ ਜੋੜਨੇ ਆ, ਬੋਂਗੋ ਹੋ ਗਈ ਆ ਜਿਹੜੀ ਹੱਥਾਂ ਨਾਲ ਪਲੇ ਹੁੰਦੇ ਆ ਨਾ, ਤਾਂ ਅਫਰੀਕਾ 'ਚ ਉਹ ਜ਼ੁੰਬਾ ਪਲੇ ਕਰਦੇ ਆ।
ਹੂੰ ਹੂੰ
ਉਹ ਇੱਦਾਂ ਥੋੜ੍ਹਾ ਥੋੜ੍ਹਾ ਹੀ ਫਰਕ ਹੈ, ਜ਼ਿਆਦਾ ਨਹੀਂ, ਨੇੜੇ ਹੀ ਹੈ ਜਨਰੇਸ਼ਨ, ਬਸ ਭਾਸ਼ਾ ਦਾ ਹੀ ਫਰਕ ਹੈ।
ਹੂੰ।
ਕੋਸ਼ਿਸ਼ ਕਰਦੇ ਆ, ਐਫਰਟ ਕਰਨ 'ਚ ਕੀ ਜਾਂਦਾ।
ਸੋ ਪੰਜਾਬੀ ਦੇ ਗੀਤਾਂ 'ਚ ਕੋਈ ਨਵਾਂ ਰੰਗ ਭਰਨ ਦੀ, ਜਾਂ ਤੁਸੀਂ ਕੋਈ ਇੰਸਟਰੂਮੈਂਟ ਸੀ, ਪਿਛਲੀ ਵਾਰ ਤੁਸੀਂ ਦੱਸਿਆ ਸੀ ਕਿ ਮੈਂ ਆਪ ਵੀ ਟਰਾਈ ਕਰ ਲੈਣਾ ਜਾਂ ਮੈਂ ਕੰਪਿਊਟਰਸ ਦਾ ਇਸਤੇਮਾਲ ਕਰਾਂ।
ਆਪ ਹੀ ਕਰਦੇ ਸਾਰਾ, ਆਪ ਪਿਛਲੇ 5-7 ਸਾਲ ਤੋਂ ਸਾਰਾ ਸੀਕੁਐਂਸ ਹੀ ਆਪ ਕਰਦੇ ਆ।
ਹੂੰ ਹੂੰ
ਟੈਕਨੀਸ਼ੀਅਨ ਵੀ ਹਾਂ ਮੈਂ। ਅੱਛਾ, ਕਿਉਂਕਿ ਨਾਰਮਲੀ ਕੀ ਹੁੰਦਾ, ਜਿਹੜਾ ਸੰਗੀਤਕਾਰ ਜ਼ਿਆਦਾ ਪਹਿਲਾਂ ਰਿਵਾਜ ਹੁੰਦਾ ਸੀ ਕਿ ਕੀਬੋਰਡ ਵਾਲਿਆਂ ਨੂੰ ਬਿਠਾ ਲਿਆ ਅਤੇ ਗਾਣੇ ਦੇ ਦਿੱਤੇ, ਅਤੇ ਬਹੁਤੇ ਸੰਗੀਤਕਾਰ ਤਾਂ ਪੀਸ ਵੀ ਨਹੀਂ ਬਣਾਉਂਦੇ, ਉਹ ਵਿਚਾਰੇ ਆਪ ਹੀ ਬਣਾ ਬਣੂ ਦਿੰਦੇ ਆ।
ਅੱਛਾ ਜੀ। ਹੂੰ
ਆਈਡੀਆ ਹੁੰਦਾ, ਕੰਪੋਜੀਸ਼ਨ ਹੁੰਦੀ ਹੈ, ਅਤੇ ਕੰਪੋਜ਼ਰ ਬਹੁਤ ਥੋੜ੍ਹੇ ਆ ਆਪਣੇ, ਬਹੁਤ ਘੱਟ ਆ।
ਹੂੰ
ਬੰਬੇ ਤਾਂ ਹੈਗੇ ਆ ਫਿਲਮ ਇੰਡਸਟਰੀਆਂ 'ਚ, ਉੱਥੇ ਤਾਂ ਹੈਗਾ ਸੀ ਰਿਵਾਜ, ਹੁਣ ਉੱਥੇ ਵੀ ਘੱਟ ਗਿਆ। ਨੈਸ਼ਨਲ ਕੰਪੋਜ਼ਰ ਬੜੇ ਥੋੜ੍ਹੇ ਆ।
ਸੋ ਇਹ ਤਾਂ ਸਾਰਾ ਕੰਮ ਆਪ ਹੀ ਕਰਦੇ ਆਪਾਂ ਆਪਣੇ ਸਟੂਡੀਓ 'ਚ, ਜਿੰਨੇ ਵੀ ਇਹ ਕੈਸਟਾਂ ਪਿਛਲੇ 5-7 ਸਾਲ ਤੋਂ ਆਈਆਂ।
ਤੁਸੀਂ ਬਹੁਤ ਲੰਬਾ ਸਮਾਂ ਸਟੂਡੈਂਟਸ ਰਹੇ ਹੋ ਮੇਰੇ ਪੰਜਾਬ ਯੂਨੀਵਰਸਿਟੀ, ਮੇਰੇ ਮਾਣ ਆ ਕਿ ਆਪਾਂ ਇੱਕੋ ਯੂਨੀਵਰਸਿਟੀ 'ਚ ਪੜ੍ਹੇ ਹਾਂ। ਹੁਣ ਉੱਥੋਂ ਪੰਜਾਬ ਤੋਂ ਵਿਦਿਆਰਥੀ ਬਹੁਤ ਆਏ ਨੇ ਇਹਨਾਂ ਯੂਨੀਵਰਸਿਟੀਆਂ 'ਚ ਪੜ੍ਹਨ, ਇਹਨਾਂ ਕਾਲਜਾਂ 'ਚ ਪੜ੍ਹਨ ਲਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦਰਅਸਲ ਉੱਥੇ ਨਾ ਤਾਂ ਨੌਕਰੀਆਂ ਸਾਡੇ ਉੱਥੇ, ਨਾ ਫੈਸਿਲਿਟੀ ਹੈ। ਤੁਹਾਡੇ ਜ਼ਿੰਦਗੀ ਦਾ ਇੱਕ ਜਿੱਦਾਂ ਕਹਿੰਦੇ ਆ ਕਿ ਇਹਦੀ ਕੀਮਤ ਬਹੁਤ ਹੋ ਰਹੀ ਤੁਹਾਡੇ ਜ਼ਿੰਦਗੀ ਦੀ। ਜਿਹੜਾ ਬੰਦਾ ਇੱਥੇ ਪੱਕਾ ਹੋ ਜਾਂਦਾ ਇਸ ਮੁਲਕ, ਉਹਦੀ ਜ਼ਿੰਮੇਵਾਰੀ ਸਰਕਾਰ ਲੈ ਲੈਂਦੀ ਹੈ। ਇਸ ਕਰਕੇ ਨਵੀਂ ਜਨਰੇਸ਼ਨ ਮੈਨੂੰ ਲੱਗਦਾ ਨਹੀਂ ਜਿਹੜਾ 10ਵੀਂ ਪਾਸ ਤੋਂ ਬਾਅਦ ਨੰਬਰ ਲੈ ਲੈਂਦਾ ਰਹਿਣਾ ਚਾਹੁੰਦਾ।
ਹੂੰ
ਫਿਰ ਮੈਨੂੰ ਲੱਗਦਾ ਪਹਿਲਾਂ ਕੈਨੇਡਾ, ਫਿਰ ਉਹ ਤੋਂ ਬਾਅਦ ਫਿਰ ਜਾਂ ਆਸਟ੍ਰੇਲੀਆ, ਦੋ ਇੰਗਲੈਂਡ ਥੋੜ੍ਹਾ ਜਿਹਾ ਘੱਟ ਗਿਆ ਕਿਉਂਕਿ ਉਹਨਾਂ ਨੇ ਸਖਤੀ ਕਰਤੀ।
ਹੂੰ
ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਵੀ 10ਵੀਂ ਤੋਂ ਬਾਅਦ ਪਿੰਡ ਦਾ ਕੋਈ ਮੁੰਡਾ ਕਹਿੰਦਾ ਵੀ ਮੈਂ ਇੱਥੇ ਆਹ ਕਰੂੰਗਾ, ਉਹ ਕਹਿੰਦਾ ਨਾ ਬਾਹਰ ਹੀ ਜਾਣਾ ਮੈਂ ਤਾਂ ਬਾਈ ਜੀ।
ਹੂੰ ਬ੍ਰੇਨ ਡਰੇਨ ਦਾ ਨਹੀਂ ਤੁਹਾਨੂੰ ਲੱਗਦਾ ਕੋਈ?
ਨਹੀਂ, ਇੱਦਾਂ ਦਾ ਕੁਛ ਨਹੀਂ। ਦੇਖੋ, ਰੁਜ਼ਗਾਰ ਲਈ ਕਿਤੇ ਵੀ ਜਾਣਾ ਪਊਗਾ ਔਰ ਦੁਨੀਆ ਇੱਕ ਹੋ ਰਹੀ ਹੈ, ਅੱਛੀ ਗੱਲ ਹੈ। ਇਹਦੇ ਨਾਲ ਪਾੜੇ ਘਟਣਗੇ ਲੋਕਾਂ ਦੇ, ਨਫ਼ਰਤ ਘਟੂਗੀ, ਸਾਰੀਆਂ ਭਾਸ਼ਾਵਾਂ ਮਿਲਣਗੀਆਂ, ਇੱਕ ਦੂਜੇ ਦੇ ਨੇੜੇ ਹੋਣਗੀਆਂ। ਤਾਂ ਫਿਰ ਜਦੋਂ ਇੱਕ ਹੀ ਭਾਸ਼ਾ ਹੋ ਜੂਗੀ ਪੂਰੀ ਦੁਨੀਆ ਦੀ, ਮੈਨੂੰ ਲੱਗਦਾ ਨਹੀਂ ਲੜਾਈ ਹੋਊਗੀ ਇਹਦੀ।
ਹੂੰ ਹੂੰ
ਰੌਲਾ ਤਾਂ ਭਾਸ਼ਾ ਦਾ ਰੰਗ ਦਾ ਹੀ ਹੈ।
ਇਹਨਾਂ ਸਟੂਡੈਂਟਸ ਨੂੰ ਜਿਹੜੇ ਪੰਜਾਬ ਤੋਂ ਆਏ ਨੇ, ਉਹਨੂੰ ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਸੈਕਸ਼ਨ ਆ, ਰੈਕੋਗਨਾਈਜ਼ ਕਰਨਾ ਪੈਂਦਾ ਹੁਣ ਸਰ।
ਹਾਂ, ਬਸ ਪੜ੍ਹਾਈ ਕਰੋ, ਜਿਹੜੇ ਕੰਮ ਲਈ ਆ ਉਹ ਜ਼ਰੂਰੀ ਹੈ।
ਹੂੰ
ਕਾਰਾਂ ਤਾਂ ਬਾਅਦ ਚ ਵੀ ਲੈ ਹੋ ਜਾਣਗੀਆਂ, ਕੰਮ ਕਰਕੇ ਆਪਦੇ ਆਪ ਨੂੰ ਸਥਿਰ ਕਰਨਾ ਬਹੁਤ ਜ਼ਰੂਰੀ ਹੈ। ਦੇਖੋ, ਇਹਦੇ ਕਈ ਫਾਇਦੇ ਆ। ਜਦੋਂ ਤੁਸੀਂ ਇੱਥੇ ਆ ਕੇ ਅਰਨਿੰਗ ਕਰਦੇ ਹੋ, ਤੁਹਾਡਾ ਜਦੋਂ ਨਾਂ ਉੱਚਾ ਹੁੰਦਾ, ਜਦੋਂ ਕੈਨੇਡਾ 'ਚ ਕਹਿੰਦੇ ਵੀ ਪੰਜਾਬੀਆਂ ਦੀ ਧਾਕ ਹੈ, ਸਰਕਾਰਾਂ 'ਚ ਵੀ ਪੰਜਾਬੀਆਂ ਹੈ, ਤੇ ਇੱਥੇ ਸਾਡੇ ਬੋਰਡ ਵੀ ਲੱਗਦੇ ਆ, ਤਾਂ ਉਹਦੇ ਨਾਲ ਸਿਰ ਉੱਚਾ ਹੁੰਦਾ। ਤੇ ਇਹ ਜਿਹੜੀ ਅਗਲੀ ਜਨਰੇਸ਼ਨ ਆ, ਫਿਰ ਇਹ ਅੱਗੇ ਆ ਕੇ ਹੋਰ ਐਫਰਟ ਕਰੂਗੀ। ਤਾਂ ਮੈਨੂੰ ਲੱਗਦਾ ਪਿੱਛੇ ਪਿੱਛੇ ਵਾਲੇ ਲੋਕਾਂ ਨੂੰ ਵੀ ਤਾਂ ਫਾਇਦਾ ਹੁੰਦਾ, ਕੁਛ ਨਾ ਕੁਛ ਤਾਂ ਭੇਜਦੇ ਹੀ ਆ ਪੰਜਾਬ। ਤੇ ਜਿਹੜੇ ਕਿਸੇ ਦੀ ਸਿੱਧੇ ਤੌਰ 'ਤੇ ਮਦਦ ਕਰਦਾ, ਕੋਈ ਕਿਸੇ ਗਰੀਬ ਕਿਸਾਨ ਦੀ ਕਰਦਾ, ਕੋਈ ਨਾ ਕੋਈ ਹਰ ਬੰਦਾ ਲੱਗਿਆ ਹੋਇਆ, ਕੋਈ ਗੁਪਤ ਕਰਦਾ, ਕੋਈ ਦੱਸ ਕੇ ਕਰਦਾ।
ਹੂੰ ਹੂੰ
ਤੂੰ ਪੈਸੇ ਬਿਨਾਂ ਦੁਨੀਆ ਨਹੀਂ ਚੱਲ ਸਕਦੀ, ਮਾਲੀਏ ਬਿਨਾਂ ਨਹੀਂ ਦੁਨੀਆ ਚੱਲਦੀ।
ਅਖੀਰ ਦੇ ਵਿੱਚ ਸਾਡੇ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇੱਥੇ ਕੰਮ ਕਰਨ ਆਉਂਦੇ ਹਾਂ, ਤੁਸੀਂ ਦਿਓ ਸਾਨੂੰ ਸੁਨੇਹੇ, ਅਸੀਂ ਲੈ ਜਾਈਏ ਉੱਧਰ ਨੂੰ।
<laughs> ਉਧਰੋਂ ਸੁਨੇਹੇ ਲੈ ਕੇ ਆਉਂਦੇ ਹੋ, ਗਾਣੇ ਲੈ ਕੇ ਆਉਂਦੇ ਹੋ।
ਅਸੀਂ ਮੈਨੂੰ ਲੱਗਦਾ ਕਿ ਜਿਹੜਾ ਇਹ ਵਕਤ ਹੈ ਕਿ ਆਪ ਦੀ ਜਨਰੇਸ਼ਨ ਨੂੰ ਉੱਪਰ ਚੱਕਣ ਦਾ ਤੇ ਗੁਰਬਤ ਨਾਲ ਘੋਲਣ ਦਾ।
ਹੂੰ
ਕਿਸੇ ਇੱਕ ਪਰਿਵਾਰ ਨੂੰ ਵੀ ਜੇ ਇੱਕ ਬੰਦਾ ਸਾਂਭ ਲੈਣਾ ਇੰਡੀਆ 'ਚ, ਤਾਂ ਉਹਨਾਂ ਦੇ ਬੱਚੇ ਪੜ੍ਹਾਏ ਜਾਣ। ਮੰਨ ਲਓ ਕਿ ਆਪਾਂ ਸਾਰਿਆਂ ਦਾ ਕਰਜ਼ਾ ਨਹੀਂ ਲਾਹ ਸਕਦੇ, ਉਹਨਾਂ ਦੇ ਬੱਚਿਆਂ ਨੂੰ ਉਹ ਤਾਲੀਮ ਮਿਲ ਜੇ ਸਾਰਿਆਂ ਨੂੰ, ਚੰਗੀ ਤਾਲੀਮ। ਔਰ ਕੋਸ਼ਿਸ਼ ਮੈਨੂੰ ਤਾਂ ਲੱਗਦਾ ਕਿ ਬਾਹਰ ਹਰ ਬੱਚੇ ਦਾ, ਹਰ ਪਰਿਵਾਰ 'ਚ ਇੱਕ ਮੈਂਬਰ ਜ਼ਰੂਰ ਆ ਜਾਏ ਤਾਂ ਵਧੀਆ, ਕਿਸੇ ਵੀ ਦੇਸ਼ 'ਚ ਜਿੱਥੇ ਵੀ ਉਹਦਾ ਠੀਕ ਲੱਗਦਾ।
ਹੂੰ ਹੂੰ
ਇੱਦਾਂ ਦੇ ਐਫਰਟ ਆਪਾਂ ਨੂੰ ਕਰਨੇ ਚਾਹੀਦੇ ਆ ਜਨਰੇਸ਼ਨ ਸਾਂਭਣ ਲਈ, ਕਿਉਂਕਿ ਪੰਜਾਬ ਦਾ ਪਾਣੀ ਵੀ ਬੜਾ ਖਰਾਬ ਹੋ ਗਿਆ।
ਹੂੰ ਹੂੰ
ਆਉਣ ਵਾਲੇ ਕੁਝ ਸਾਲਾਂ ਬਾਅਦ ਤਾਂ ਸਾਰੇ ਹੀ ਜ਼ਹਿਰੀਲਾ ਹੋ ਜਾਊਗਾ। ਅਗਲੀ ਦੌੜ ਤਾਂ ਪਾਣੀ ਪੂਰਾ ਕਰਨ ਦੀ ਹੋ ਰਹਿ ਜਾਣੀ ਹੈ।
ਹੂੰ ਹੂੰ ਕੀ ਕੀਤਾ ਜਾ ਰਿਹਾ ਉਹਦੇ ਲਈ?
ਹਾਂ, ਉੱਥੇ ਕੋਈ ਕਿਸੇ ਲਈ ਕੁਝ ਨਹੀਂ ਕਰ ਰਿਹਾ ਜੀ, ਸਭ ਆਪਣੇ ਆਪਣੇ ਲਈ ਕਰ ਰਹੇ ਹੈ। ਹਰ ਬੰਦੇ ਦੀ ਇਹੀ ਤਮੰਨਾ ਵੀ ਨਿਆਣੇ ਬਾਹਰ ਵਗ ਜਾਣ, ਕੋਈ ਅਮੀਰ ਹੈ ਚਾਹੇ ਗਰੀਬ ਹੈ,
ਹੂੰ ਹੂੰ ਹੂੰ
ਤੇ ਉਹਦਾ ਹੋ ਨਹੀਂ ਸਕਦਾ। ਹੁਣ ਪੈਸਟੀਸਾਈਡ ਇੰਨੇ ਚਲੇ ਗਏ, ਉਹਨੂੰ ਕੀ ਕਰ ਸਕਦੇ ਆਪਾਂ? ਪੂਰੀ ਧਰਤੀ ਦਾ ਪਾਣੀ ਕਿਵੇਂ ਬਦਲ ਸਕਦਾ? ਇੰਨਾ ਪਾਣੀ ਬਾਹਰੋਂ ਕਿਵੇਂ ਆ ਜਾਊਗਾ ਘਰਾਂ ਨੂੰ ਸਪਲਾਈ ਪੀਣ ਲਈ? ਕਿਉਂਕਿ ਜਿਹੜੀ 40 ਸਾਲ ਪਹਿਲਾਂ ਸਪਰੇਆਂ ਹੋਈਆਂ, ਉਹ ਹੁਣ ਧਰਤੀ ਤੇ ਹੁਣ ਪਾਣੀ ਕੋਲ ਪਹੁੰਚ ਗਈਆਂ, ਪੱਤਣ ਕੋਲ।
ਹੂੰ ਹੂੰ।
ਜਿਹੜੀਆਂ ਹੁਣ ਪਿਛਲੇ 10 ਸਾਲ ਹੋਈਆਂ, ਉਹਨਾਂ ਨੇ ਤਾਂ ਹੋਰ ਗਾਹ ਪਾਉਣਾ ਜੇ। ਇਹ ਤਾਂ ਉਦੋਂ ਅੱਜ ਤੋਂ 40 ਸਾਲ ਪਹਿਲਾਂ ਸਪਰੇਆਂ ਥੋੜ੍ਹੀਆਂ ਸੀ, ਬਟ ਉਹ ਵੀ ਪਹੁੰਚ ਗਈਆਂ।
ਪੰਜਾਬ ਦੇ ਹਾਲਾਤ ਤੋਂ ਤੁਸੀਂ ਪਿਛਲੇ ਵਾਰੀ ਆਉਣ ਨਾਲੋਂ ਐਤਕੀ ਵੱਧ ਮਾਯੂਸ ਪ੍ਰਤੀਤ ਹੁੰਦੇ ਹੋ।
ਆ ਫਸਲਾਂ ਦੇ ਨਹੀਂ ਮੁੱਲ ਮਿਲਦੇ ਪੂਰੇ। ਜ਼ਿਮੀਂਦਾਰੀ ਦੇਖੋ ਆਪਣੀ ਬੈਕਬੋਨ ਹੈ ਖੇਤੀ, ਤੇ ਖੇਤੀ ਕਰਨ ਵਾਲੇ ਦੁਖੀ ਹੈ, ਤਾਂ ਫਿਰ ਗਰੋਥ ਕੀ ਹੋਊਗੀ?
ਹੂੰ ਹੂੰ। ਪਿਛਲੇ ਇਲੈਕਸ਼ਨ 'ਚ ਮੇਰੇ ਖਿਆਲ ਸ਼ਾਇਦ ਤੁਹਾਨੂੰ ਆਸ ਬੱਝੀ ਹੋਵੇ, ਤੁਸੀਂ ਭਗਵੰਤ ਮਾਨ ਦੀ ਮਦਦ ਵੀ ਕਰਨ ਗਏ ਸੀ, ਪਰ ਉਹਨਾਂ ਨੇ ਕੀਤਾ ਤਾਂ ਕੁਛ ਨਹੀਂ ਫਿਰ।
ਹਾਂ, ਮਿੱਤਰ ਸੀ ਆਪਣਾ, ਅਸੀਂ ਤਾਂ ਮਿੱਤਰਤਾ ਵਾਲਿਆਂ ਦੀ ਮਦਦ ਕਰਦੇ ਸੀ। ਉੱਦਾਂ ਦੇਖੋ ਪੋਲੀਟੀਕਲੀ ਤਾਂ ਆਪਾਂ ਨਹੀਂ ਕਿਸੇ ਦੇ ਨਾਲ, ਕਿਉਂਕਿ ਮੇਰਾ ਪੇਸ਼ਾ ਗਾਉਣਾ, ਮੇਰੇ ਲਈ ਸਾਰੇ ਇੱਕੋ ਆ, ਤੇ ਸਿਆਸਤ ਆਪਾਂ ਤੇ ਹੋਣੀ ਵੀ ਨਹੀਂ।
ਹੂੰ ਹੂੰ ਹੂੰ
ਹਾਂ, ਮੈਂ ਇਹ ਜ਼ਰੂਰ ਆਸ ਕਰਦਾ ਕਿ ਜਿਹੜੀਆਂ ਮਜ਼ਦੂਰ ਯੂਨੀਅਨ ਤੇ ਕਿਸਾਨ ਯੂਨੀਅਨ ਹੈ ਨਾ, ਇਹਨਾਂ ਦੇ ਇੱਕ ਲੀਡਰ ਤਾਂ ਹੋਵੇ, ਤਾਂ ਕਿ ਤੁਹਾਡੀ ਕੋਈ ਗੱਲ ਤਾਂ ਹੋ ਸਕੇ ਕਿਤੇ।
ਹੂੰ ਹੂੰ
ਬਸ ਇੱਥੋਂ ਹੀ ਆਪਾਂ ਜਿਹੜੇ ਮਜ਼ਦੂਰ ਜਾਂ ਕਿਸਾਨ ਇੱਥੋਂ, ਇਸੇ ਕਰਕੇ ਆਪਾਂ ਨੂੰ ਆਪ ਦਾ ਮੁੱਲ ਨਹੀਂ ਪੂਰਾ ਮਿਲਦਾ, ਕਿਉਂਕਿ ਤੁਰੇ ਕਿਹਦੇ ਨਾਲ ਬੰਦਾ, ਜ਼ਿਲ੍ਹਾ ਵਾਈਜ਼ ਫਿਰ ਗਾਹਾਂ ਤਹਿਸੀਲ ਵਾਈਜ਼ ਦਾ ਯੂਨੀਅਨ ਹੋ ਜਾਂਦੀਆਂ।
ਹੂੰ ਹੂੰ
ਤਾਂ ਮਾਸ ਦਾ ਇੱਕੋ ਲੀਡਰ ਚਾਹੀਦਾ ਯੂਨੀਅਨ ਦਾ ਤੇ ਮਜ਼ਦੂਰ ਯੂਨੀਅਨ, ਕਿਉਂਕਿ ਕਿਸਾਨ ਤੇ ਮਜ਼ਦੂਰ ਨਾਲ ਨਾਲ ਹੈ।
ਹੂੰ। ਤੁਸੀਂ ਕਦੇ ਸੋਚਿਆ ਵੀ ਸਾਰਾ ਤੋਂ ਅੱਕ ਗਏ ਹੋ ਹੁਣ ਤੁਸੀਂ, ਵੀ ਖੁਦ ਪੋਲੀਟੀਕਲ ਲੀਡਰ ਬਣ ਕੇ ਕੋਈ ਤਬਦੀਲੀ ਲਿਆਓ? ਨਾਂ ਤੁਹਾਡਾ ਕਾਫੀ ਹੈ।
ਨਹੀਂ ਨਹੀਂ, ਤੁਹਾਨੂੰ ਲੈ ਕੇ ਜਾਵਾਂਗੇ NRI ਜਿਹੜੇ ਪੜ੍ਹੇ ਲਿਖੇ ਆ, ਤੁਸੀਂ ਆਓ, ਅਸੀਂ will support, ਮੈਂ ਸਪੋਰਟ ਕਰੂੰਗਾ।
ਨਹੀਂ ਬਾਈ ਨੂੰ।
ਮੈਨੂੰ ਲੱਗਦਾ ਮੈਂ ਬਿਹਤਰ ਲਿਖ ਕੇ ਗਾ ਸਕਦੇ ਹਾਂ, ਕਟਾਕਸ਼ ਅੱਛਾ ਕਰ ਸਕਦੇ ਹਾਂ।
ਵਾਹ।
ਸਿਆਸਤ ਕਰਨੀ ਔਖਾ ਕੰਮ ਹੈ, ਇਹ ਤਾਂ ਬਹੁਤ ਪੈਸੇ ਦਾ ਕੰਮ ਰਹਿ ਗਿਆ।
ਹੂੰ ਹੂੰ।
ਵੋਟ ਪਾਉਣ ਵਾਲਾ ਵੀ ਪੈਸੇ ਮੰਗਦਾ, ਫਿਰ ਉਹ ਕਿੰਨੇ ਕੁ ਪੈਸੇ ਤੁਸੀਂ, ਇੰਨਾ ਤਾਂ ਰੈਵਨਿਊ ਨਹੀਂ ਹੋ ਸਕਦਾ। ਹਾਂ, ਜਦੋਂ ਸਾਰਾ ਆਪਣੀ ਪੂਰੀ ਆਪਣੀ ਸਾਰਾ ਕੁਣਬਾ ਹੀ ਇਹ ਸੋਚ ਲਏ ਵੀ ਅਸੀਂ ਇਸ ਤਰ੍ਹਾਂ ਦੀ ਚੇਂਜ ਲਿਆਉਣੀ ਆ। ਦੇਖੋ, ਤੁਹਾਨੂੰ ਵੀ ਕੈਨੇਡਾ ਦਾ ਸੁੱਖ ਛੱਡ ਕੇ 2-4 ਸਾਲ ਉੱਥੇ ਲਾਉਣੇ ਪੈਣੇ ਜੇ ਤੁਸੀਂ ਆਪ ਦੇ ਹਿਸਾਬ ਨਾਲ ਚਾਹੁੰਦੇ ਹੋ ਕਿ ਪੰਜਾਬ ਇੱਦਾਂ ਹੋਵੇ। ਇੱਥੇ ਬੈਠ ਕੇ ਇਨਕਲਾਬ ਨਹੀਂ ਹੋਣਾ, ਉੱਥੇ ਆਉਣਾ ਪੈਣਾ ਤੁਹਾਨੂੰ।
ਨਹੀਂ, ਇਸ ਤੇ ਚਲੇ ਗਏ ਸੀ, ਜਹਾਜ਼ਾਂ ਦੇ ਜਹਾਜ਼ ਭਰ ਕੇ ਚਲੇ ਗਏ ਸੀ, ਪਰ ਗੱਲ ਬਣੀ ਨਹੀਂ।
ਕਿੱਥੇ ਕਿੱਥੇ ਮਿਸ ਤੁਹਾਨੂੰ, ਤੁਸੀਂ ਤਾਂ ਬੁੱਧੀਜੀਵ ਹੋ ਸਾਰੇ, ਕਿੱਥੋਂ ਮਿਸ ਕਰ ਗਏ ਤੁਸੀਂ?
ਜਦੋਂ ਆਮ ਆਦਮੀ ਪਾਰਟੀ ਦੀ ਮਦਦ ਲਈ ਸੰਘੇ ਹੋਣੀ, ਪਤਾ ਨਹੀਂ ਹੁਣ ਤੁਸੀਂ ਅਸੈਸ ਕਰਕੇ ਦੱਸੋ ਸਾਨੂੰ।
ਇਹ ਬੂਮ ਬਹੁਤ ਸੀ, ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਮੰਨਣਾ ਪਊਗਾ।
ਹੂੰ ਹੂੰ ਹੂੰ
ਤੇ ਮੇਰੀ ਮਾਸੀ ਦਾ ਮੁੰਡਾ ਮੇਰੇ ਨਾਲ ਹੀ ਰਹਿੰਦਾ ਉਹ, ਤੇ ਜਿਹੜਾ ਜਵਾਨ ਯੂਥ ਸੀ 20 ਤੋਂ 25 ਸਾਲ, ਉਹਦੇ 'ਚ ਬਹੁਤ ਐਨਰਜੀ ਸੀ।
ਹੂੰ ਹੂੰ। ਬਿਲਕੁਲ।
ਔਰ ਉਦੋਂ ਇਹ ਲੱਗਦਾ ਵੀ ਸੀ ਸਾਰਿਆਂ ਨੂੰ ਵੀ ਇੱਦਾਂ ਹੀ ਹੋ ਜਾਊਗਾ, ਬਟ ਦੇਖੋ ਮਨਾਂ ਨੂੰ ਨਹੀਂ ਪੜ੍ਹਿਆ ਜਾ ਸਕਦਾ, ਇਹੀ ਪ੍ਰੋਬਲਮ ਹੈ।
ਯਾ
ਜਦ ਤੱਕ ਆਪਾਂ ਮਨ ਸਿੱਧਾ ਰੱਖ ਕੇ ਨਹੀਂ ਕਿਸੇ ਚੀਜ਼ ਨੂੰ ਸਾਰੇ ਤੁਰਦੇ, ਤਾਂ ਫਿਰ ਉਹ ਚੇਂਜਸ ਵੀ ਸੁਭਾਵਿਕ ਨਹੀਂ।
ਜਾਣ ਤੋਂ ਪਹਿਲਾਂ ਦੋ ਬੋਲ ਸੁਣਾ ਕੇ ਜਾਓ ਉੱਚੀਆਂ ਇਮਾਰਤਾਂ।
ਬੱਤੀ ਲਾਲ ਜਦੋਂ ਲੰਘੇ ਸਾਡੇ ਮਾਰਦੀ ਏ ਡੰਡੇ, 5 ਸਾਲਾਂ ਲਈ ਆਪਾਂ ਆਪੇ ਬੀਜੇ ਕੰਡੇ।
ਕਰਜ਼ੇ ਦੀ ਮਾਰ ਇੱਕ ਲੁੱਟੇ ਸਰਕਾਰ ਨਹੀਂ, ਉਹ ਛੱਲੀਆਂ ਖੁਆਇਆ ਕਰਦੀਆਂ ਟਾਂਡੀਆਂ। ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਗਿਰ ਜਾਂਦੀਆਂ।
ਵਾਹ ਵਾਹ, ਕੀ ਬਾਤ ਹੈ Babbu Maan ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ ਇੱਥੇ ਆਉਣ ਲਈ ਸਟੂਡੀਓਜ਼ ਦੇ ਵਿੱਚ।
ਧੰਨਵਾਦ।